ਕਿ ਜਿਸ ਤਰ੍ਹਾਂ ਆਮ ਤੌਰ 'ਤੇ ਆਪਾਂ ਕਹਿੰਦੇ ਹਾਂ ਵੀ ਯਾਰ ਜੇ ਪੂਜਾ ਸਥਾਨ ਦੇ ਉੱਤੇ ਕੋਈ ਟੋਇਲਟ ਆ ਗਈ ਜਾਂ ਟੋਇਲਟ ਦੀ ਥਾਂ 'ਤੇ ਪੂਜਾ ਸਥਾਨ ਆ ਜੇ ਜਾਂ ਰਸੋਈ ਆ ਜਾਏ, ਉਹਨਾਂ ਨਾਲ ਵੀ ਕੋਈ ਵਾਸਤੂ ਦੋਸ਼ ਲੱਗਦੇ ਆ ਕਿ ਨਹੀਂ?
ਬਿਲਕੁਲ ਜੀ, ਬਿਲਕੁਲ। ਜਦੋਂ ਅਸੀਂ ਕੋਣਾਂ ਦੀ ਗੱਲ ਕਰ ਰਹੇ ਹਾਂ
ਹਾਂਜੀ।
ਔਰ ਚੜ੍ਹਦੀ ਦਿਸ਼ਾ ਨੂੰ ਅਸੀਂ ਸਭ ਤੋਂ ਉੱਤਮ ਗਿਣ ਰਹੇ ਹਾਂ, ਤਾਂ ਸਾਰੀਆਂ ਚੀਜ਼ਾਂ ਦੀ ਬੈਲੈਂਸਿੰਗ ਜਦੋਂ ਅਸੀਂ ਵਿਚਾਰ ਵਟਾਂਦਰਾ ਕਰਦੇ ਹਾਂ ਤਾਂ ਮਾੜਾ ਚੰਗਾ ਬਣਦਾ ਹੀ ਬਣਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਸਭ ਤੋਂ ਉੱਤਮ ਬਣ ਗਿਆ ਚੜ੍ਹਦੇ ਵਾਲਾ ਪਾਸਾ ਜੀ।
ਠੀਕ ਹੈ ਜੀ।
ਉਦੋਂ ਘੱਟ ਦੋਸ਼ ਆ ਜਾਂਦੇ ਨੇ ਉੱਤਰ ਵਾਲੇ ਪਾਸੇ ਨੂੰ।
ਠੀਕ ਹੈ ਜੀ।
ਸੈਕਿੰਡ ਨੰਬਰ ਤੇ ਉੱਤਰ ਵਾਲਾ ਪਾਸਾ ਆ ਜਾਂਦਾ ਜੀ।
ਹਾਂਜੀ ਹਾਂਜੀ।
ਥਰਡ ਨੰਬਰ ਤੇ ਪੱਛਮ ਵਾਲਾ।
ਠੀਕ ਹੈ ਜੀ।
ਔਰ ਪਰਹੇਜ਼ ਕਰੋ ਦੱਖਣ ਵਾਲੇ ਪਾਸੇ ਤੋਂ। ਪਰ ਜੇ ਨਹੀਂ ਛੱਡਿਆ ਜਾਂਦਾ ਤੇ ਚੌਥੇ ਨੰਬਰ ਤੇ ਆਉਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਇਹਨੂੰ ਬਣਾਉਣ ਦੇ ਵਿੱਚ ਬੜੀ ਇਹਤਿਆਤ ਵਰਤੋ।
ਠੀਕ ਹੈ ਜੀ।
ਇਸੇ ਤਰ੍ਹਾਂ ਕੋਣਾਂ ਦਾ ਜੀ।
ਹਾਂਜੀ।
ਅਗਨੀ ਕੋਣ ਨੂੰ ਅਗਨੀ ਕੋਣ 'ਚ ਰੱਖੋਗੇ।
ਠੀਕ ਹੈ ਜੀ।
ਆਪਾਂ ਮੰਦਰ ਵਾਲੀ ਗੱਲ ਕੀਤੀ ਸੀ ਤੇ ਉਹਦੇ ਵਿੱਚ ਇੱਕ ਗੱਲ ਚੱਲਦੀ ਹੈ ਕਿ ਉੱਥੇ ਜੋਤ ਨਹੀਂ ਜਗਾਉਣੀ ਚਾਹੀਦੀ।
ਹਾਂਜੀ।
ਕਹਿੰਦੇ ਅਗਨੀ ਆ ਜਾਂਦੀ ਉੱਥੇ।